ਇਹ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਇੱਥੋਂ ਕੋਈ ਢੱਕਣ ਚੁੱਕ ਕੇ ਲੈ ਗਿਆ ਦਾ ਜੀ। ਇਹਦੀ ਹਰ ਪਾਸੇ ਆਪਾਂ ਸ਼ਿਕਾਇਤਾਂ ਲਾਈਆਂ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਇਹ 'ਚ ਰੋਜ਼ ਕੋਈ ਨਾ ਕੋਈ ਜਿਹੜਾ ਮੋਟਰਸਾਈਕਲ ਵਾਲਾ, ਸਕੂਟਰ ਵਾਲਾ ਡਿੱਗਦਾ ਪਿਆ, ਪਰ ਸੁਣਵਾਈ ਕਿਤੇ ਨਹੀਂ ਹੋਣੀ। ਆਪਾਂ ਪ੍ਰਸ਼ਾਸਨ ਤੋਂ ਪੁੱਛਣਾ ਚਾਹੁੰਦੇ ਆ, ਜਿੱਦਾਂ ਕੋਈ ਇੱਥੇ ਬੰਦਾ ਮਰ ਜਾਏਗਾ, ਉਸ ਤੋਂ ਬਾਅਦ ਵੀ ਸੁਣਵਾਈ ਹੋਏਗੀ? ਇੱਥੋਂ ਦੀ ਵਾਰਡ ਦੇ ਐਮਸੀ ਨੂੰ ਵੀ ਕਿਹਾ ਵਾ, ਐਮਸੀ ਕਹਿੰਦਾ ਕਿ ਇਹ ਮੇਰੇ ਹੱਥ 'ਚ ਨਹੀਂ ਆਉਂਦਾ, ਪੀਡਬਲਯੂਡੀ ਦੇ ਆਉਂਦਾ। ਪੀਡਬਲਯੂਡੀ ਵਾਲਿਆਂ ਨੂੰ ਕਿਹਾ, ਉਹ ਕਹਿੰਦੇ ਐਮਸੀ ਦੇ ਹੱਥ 'ਚ ਆਉਂਦੇ ਆ। ਅਸੀਂ ਸਿਰਫ ਇਹ ਪੁੱਛਣਾ ਚਾਹੁੰਦੇ ਆ ਕਿ ਕਿਹਦੇ ਹੱਥ 'ਚ ਆਉਂਦਾ, ਜਿਹਦੇ ਹੱਥ 'ਚ ਆਉਂਦਾ ਤਾਂ ਉਹ ਇਲਾਜ ਕਰਾਏ।
ਕੌਣ ਗਿਆ ਹੈ ਜੰਗਲਾ ਇੱਥੋਂ ਚੋਰੀ ਕਰ?
ਜੰਗਲਾ ਕੋਈ ਚੋਰੀ ਕਰਕੇ ਲੈ ਆਇਆ, ਕੋਈ ਪਾਟਾ ਪੂਟਾ ਕੋਈ ਲੈ ਗਿਆ ਹੋਣਾ, ਜਿਹਨੇ ਅੱਧਾ ਖੜਿਆ ਜਾਂ ਪੂਰਾ ਲੈ ਜੇ, ਕੰਮ ਮੁਕਾਏ।
ਚੋਰੀ ਹੋਇਆ ਹੈ, ਕੰਪਲੇਂਟ ਕੀਤੀ ਪੁਲਿਸ ਨੂੰ?
ਪੁਲਿਸ ਕੰਪਲੇਂਟ ਕੀਤੀ, ਕਹਿੰਦੇ ਇਹਦੀ ਕਾਹਦੀ ਕੰਪਲੇਂਟ ਲਿਖਣੀ ਹੈ ਜੀ।
ਮਤਲਬ ਥਾਣੇ ਗਏ ਸੀ?
ਹਾਂਜੀ, ਬਿਲਕੁਲ ਗਏ ਜੀ, ਫਿਰ ਅਸੀਂ ਵਾਪਸ ਆ ਗਏ।
ਤੇ ਫਿਰ ਨਗਰ ਕੌਂਸਲ ਨੂੰ ਕਿਹਾ?
ਉਸ ਤੋਂ ਬਾਅਦ ਹੁਣ ਐਮਸੀ ਸਾਹਿਬ ਨੂੰ ਕਿਹਾ ਤੇ ਐਮਸੀ ਸਾਹਿਬ ਕਹਿੰਦੇ, ਪਹਿਲਾਂ ਕਹਿੰਦੇ ਐਸਟੀਮੇਟ ਲਾਵਾਂਗੇ, ਅੱਜ ਤੱਕ ਐਸਟੀਮੇਟ ਹੀ ਲੱਗਣ ਡਿਆ ਉਹਨਾਂ ਦਾ।
ਕੋਈ ਦੁਰਘਟਨਾ ਵੀ ਹੋਈ ਇਹਦੇ?
ਦੁਰਘਟਨਾ ਰੋਜ਼ ਇਹ 'ਚ ਮੋਟਰਸਾਈਕਲ ਡਿੱਗਣ ਡੇ ਆ। ਆਹ ਸਾਰੇ ਮਹੱਲੇ ਵਾਲੇ ਸਾਰਿਆਂ ਕੋਲ ਪੁੱਛੋ।
ਲਗਾਤਾਰ ਹੋ?
ਬਿਲਕੁਲ, ਜਦੋਂ ਬਲੈਕ ਆਊਟ ਹੋਇਆ ਰੋਜ਼ ਦੋ ਚਾਰ ਬੰਦੇ ਡਿੱਗਦੇ ਨੇ ਇੱਥੇ।
ਕਿੰਨੀ ਕੁ ਮਤਲਬ ਹੋ ਚੁੱਕੀ ਹੈ ਦੁਰਘਟਨਾ ਟੋਟਲ?
ਦੁਰਘਟਨਾ ਹੁਣ ਤਾਂ 15-20 ਹੋ ਗਈਆਂ ਜੀ, ਹਰ ਕਿਸੇ ਨੂੰ ਸੱਟ ਲੱਗੀ ਆ, ਬਸ ਇਹ ਆ ਕਿ ਮਰਿਆ ਨਹੀਂ ਕੋਈ ਹਲੇ। ਬਿਲਕੁਲ ਸੱਟਾਂ ਲੱਗੀਆਂ ਸਾਰਿਆਂ ਦੇ।
ਕੀ ਸਮੱਸਿਆ ਆ ਰਹੀ ਹੈ?
ਜੀ, ਮੇਰਾ ਨਾਮ ਗੁਰਪ੍ਰੀਤ ਕੌਰ ਹੈ ਤੇ ਇੱਥੇ ਮਹੀਨਾ ਡੇਢ ਮਹੀਨਾ ਹੋ ਗਿਆ ਇਹਨੂੰ ਢੱਕਣ ਨੂੰ ਉਤਰੇ ਨੂੰ। ਇੱਥੋਂ ਬੱਚੇ ਸਾਡੇ ਸਕੂਲ ਵੀ ਜਾਂਦੇ ਨੇ ਔਰ ਹੋਰ ਵੀ ਕਈ ਜਾਣੇ ਲੰਘਦੇ ਆ, ਪਰ ਕੋਈ ਵੀ ਡਿੱਗ ਸਕਦਾ ਹੈ, ਜਾਨ ਦਾ ਵੀ ਖਤਰਾ ਹੋ ਸਕਦਾ ਹੈ ਤੇ ਕਿੰਨੇ ਡਿੱਗ ਵੀ ਚੁੱਕੇ ਆ ਇਹਦੇ ਵਿੱਚ।
ਬੱਚੇ ਸਕੂਲਾਂ ਚੋਂ ਜਾਂਦੇ ਸਕੂਲ ਇੱਧਰੋਂ ਤੇ ਆਂਦੇ ਵੀ ਹੋਣਗੇ?
ਹਾਂਜੀ ਸਰ।
ਸਾਈਕਲਾਂ ਤੇ ਵੀ ਆਂਦੇ ਆ?
ਹਾਂਜੀ।
ਹਾਂ, ਤੇ ਪ੍ਰੋਬਲਮ ਹੁੰਦੀ ਹੋਈ?
ਬਹੁਤ ਪ੍ਰੋਬਲਮ ਹੁੰਦੀ ਹੈ ਸਰ, ਢੱਕਣ ਨਹੀਂ ਹੈ, ਦੇਖੋ ਤੁਸੀਂ ਖੁਦ ਨਹੀਂ ਹੈ, ਇੱਥੇ ਪਾਣੀ ਆ ਜਾਂਦਾ ਹੈ ਤਾਂ ਪਤਾ ਹੀ ਨਹੀਂ ਲੱਗਦਾ ਕਿ ਹਾਂ ਇੱਥੇ ਕੁਝ ਹੈ।
ਤੇ ਇਹਦੇ ਬਾਰੇ ਕੰਪਲੇਂਟ ਕੀਤੀ ਹੈ ਤੁਸੀਂ ਐਮਸੀ ਵਗੈਰਾ ਨੂੰ?
ਸਰ, ਗਏ ਸੀਗੇ ਅਸੀਂ ਤਾਂ ਉਹ ਕਹਿੰਦੇ ਸੀ ਅਸੀਂ ਐਸਟੀਮੇਟ ਲਗਾ ਕੇ ਦੱਸਾਂਗੇ, ਬਟ ਹਜੇ ਤੱਕ ਕੋਈ ਵੀ ਨਹੀਂ ਆਇਆ, ਡੇਢ ਮਹੀਨਾ ਹੋ ਗਿਆ।
ਕੀ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਹਾਂ ਕਿ ਇਹਨੂੰ ਆ ਕੇ ਦੇਖਣ, ਇਹਦਾ ਰਿਪੇਅਰਿੰਗ ਹੋਣੀ ਚਾਹੀਦੀ ਹੈ ਕਿ ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋਏ।
ਆਹ ਕੋਈ ਅਮਲੀ ਮੈਨੂੰ ਲੱਗਦਾ ਜੰਗਲਾ ਚੁੱਕ ਕੇ ਲਿਆ ਗਿਆ ਇੱਥੋਂ। ਅਸੀਂ ਉਸ ਤੋਂ ਬਾਅਦ ਇਹਦੀ ਬੜੀ ਰੋਕਥਾਮ ਕੀਤੀ ਹੈ। ਅਸੀਂ ਵੱਡੇ ਵੱਡੇ ਪੱਥਰ ਵੀ ਲਾਏ ਆ ਇੱਥੇ ਵੀ ਕੋਈ ਡਿੱਗੇ ਨਾ ਵਿੱਚ। ਉਹਦੇ ਬਾਵਜੂਦ ਕੋਈ ਨਾ ਕੋਈ ਡਿੱਗ ਜਾਂਦਾ। ਉਹ ਪੱਥਰ ਵੀ ਚੁੱਕੇ ਗਏ ਆ, ਪਤਾ ਨਹੀਂ ਕੌਣ ਚੁੱਕ ਕੇ ਲੈ ਗਿਆ। ਬਥੇਰੀਆਂ ਅਸੀਂ ਸੋਟੀਆਂ ਵੀ ਲਾਈਆਂ ਇੱਥੇ, ਫੱਟੇ ਵੀ ਲਾਏ ਕਿ ਕਿਸੇ ਤਰ੍ਹਾਂ ਬਚਾਅ ਹੋ ਜੇ। ਇਹ ਤੋਂ ਬਗੈਰ ਅਸੀਂ ਅੱਜ ਇੱਥੇ ਕਮੇਟੀ ਘਰ ਵੀ ਗਏ ਆ, ਉਹਨਾਂ ਨੂੰ ਕਹਿ ਕੇ ਆਏ ਆ, ਉਹ ਇੱਕੋ ਗੱਲ ਕਹਿੰਦੇ ਆ, ਐਸਟੀਮੇਟ ਲਾਵਾਂਗੇ, ਫਿਰ ਬਣਾਵਾਂਗੇ, ਫਿਰ ਬਣੇਗੀ। ਤੇ ਉਹ ਗੱਲ ਬਣੀ ਨਹੀਂ ਹਲੀ ਤੱਕ। ਕੋਈ ਅੱਜ ਵੀ ਮੁੰਡਾ ਮੈਨੂੰ ਹੁਣ ਮੈਂ ਤੇ ਘਰ ਹੀ, ਮੈਨੂੰ ਫੋਨ ਆਇਆ ਵੀ ਇੱਥੇ ਕੋਈ ਬੁਲਟ ਤੇ ਡਿੱਗ ਪਿਆ ਬੰਦਾ, ਉਹਦੇ ਸੱਟਾਂ ਸੁੱਟਾਂ ਲੱਗੀਆਂ। ਤੇ ਇਸ ਕਰਕੇ ਸਾਡੀ ਮੰਗ ਇਹੋ ਹੀ ਹੈ ਸਾਰੇ ਮਹੱਲੇ ਵਾਲਿਆਂ ਦੀ, ਆਉਣ ਜਾਣ ਵਾਲਿਆਂ ਦੀ ਵੀ ਇਹ ਛੇਤੀ ਛੇਤੀ ਜੰਗਲਾ ਲਾਇਆ ਜਾਏ, ਇਹਦੀ ਰਿਪੇਅਰ ਕਰਾਈ ਜਾਏ।
ਵੱਡਾ ਕੰਮ ਤੇ ਹੈ ਨਹੀਂ, ਛੋਟਾ ਜਿਹਾ।
ਛੋਟਾ ਜਿਹਾ ਕੰਮ ਆ।
ਮੇਨ ਗਲੀ ਹੈ, ਕਾਫੀ ਲਾਂਘਾ ਹੈ।
ਬੜਾ ਲਾਂਘਾ ਜੀ, ਇੱਥੇ ਲੋਕੀ ਆਉਂਦੇ ਜਾਂਦੇ ਆ ਜੀ। ਉਹ ਆਂਦੇ ਵੀ ਫਿਰ ਜਿਹੜਾ ਵੀ ਕੋਈ ਇੱਧਰੋਂ ਆਉਂਦਾ, ਉਹ ਤੇ ਸਿੱਧਾ ਵਿੱਚ ਪੈਂਦਾ, ਉਹਨੂੰ ਤਾਂ ਪਤਾ ਨਹੀਂ ਲੱਗਦਾ।
4-5 ਦਿਨ ਬਲੈਕਆਊਟ ਲੱਗਿਆ, ਉਸ ਵੇਲੇ ਤੇ ਜ਼ਿਆਦਾ ਗੰਭੀਰ ਹੋ ਗਿਆ।
ਬਿਲਕੁਲ ਜੀ, ਉਸ ਵੇਲੇ ਤੇ ਹਨੇਰਾ ਹੀ ਹੁੰਦਾ ਰਿਹਾ। ਅਸੀਂ ਲੋਕਾਂ ਨੂੰ ਦੱਸਦੇ ਰਹੇ ਵੀ ਇਹ ਟੋਇਆ, ਟੋਇਆ, ਸਾਨੂੰ ਖਲੋਣੇ ਪੈਂਦਾ ਰਿਹਾ ਇੱਥੇ। ਅਸੀਂ ਖਲੋ ਕੇ ਲੋਕਾਂ ਨੂੰ ਕਰਦੇ ਰਹੇ ਵੀ ਯਾਰ ਇੱਧਰੋਂ ਦੀ ਨਾ ਲੰਘੋ, ਇੱਥੇ ਟੋਇਆ ਵਾ।
ਹਾਂਜੀ ਐਮਸੀ ਸਾਹਿਬ, ਇਹ ਜੰਗਲਾ ਚੋਰੀ ਹੋ ਗਿਆ, ਲੱਗਦਾ ਕਿਉਂ ਨਹੀਂ ਪਿਆ?
ਜੰਗਲਾ ਮੇਰੀ ਕੱਲ੍ਹ ਹੀ ਧਿਆਨ ਚ ਆਇਆ ਵਾ, 2-3 ਦਿਨ ਹੋਏ ਆ ਕਿਤੇ ਕੋਈ ਸ਼ਰਾਰਤੀ ਅਨਸਰਾਂ ਨੇ ਜੰਗਲਾ ਚੋਰੀ ਕੀਤਾ ਇੱਥੋਂ, ਤੇ ਮੈਨੂੰ ਕੱਲ੍ਹ ਪਤਾ ਲੱਗਾ ਸੀ ਸ਼ਾਮ ਨੂੰ, ਤੇ ਮੈਂ ਪ੍ਰਧਾਨ ਜੀ ਦੇ ਨਾਲ ਨਾਲੇਜ ਚ ਲੈ ਆਂਦੀ ਹੈ ਗੱਲ, ਤੇ 2-3 ਦਿਨ ਦੇ ਵਿੱਚ ਹੀ ਜੰਗਲਾ ਨਵਾਂ ਹੁਣ ਲਾਇਆ ਜਾਏਗਾ।
ਦੁਰਘਟਨਾਵਾਂ ਦਾ ਕਾਰਨ ਬਣਦਾ ਪਿਆ, ਜਲਦੀ ਤੋਂ ਜਲਦੀ ਹੋਣਾ ਚਾਹੀਦਾ।
ਦੇਖੋ, ਇਹ ਦੁਰਘਟਨਾ ਦਾ ਕਾਰਨ ਇਹ ਜਿਹੜੇ ਨਸ਼ੇੜੀ ਹੈ, ਇਹ ਹੁਣ ਜੰਗਲੇ ਚੋਰੀ ਕਰਨ ਲੱਗ ਪਿਆ ਇੱਥੋਂ। ਇਹਨਾਂ ਨੂੰ ਮੇਰੀ ਵਾਰਡ ਹੀ ਲੱਭਦੀ ਹੈ ਚੋਰੀ ਕਰਨ ਵਾਸਤੇ ਇਹਨਾਂ ਨੂੰ।
ਤੁਹਾਡੀ ਵਾਰਡ 'ਚ ਜ਼ਿਆਦਾ ਵਾ ਨਸ਼ੇੜੀ?
ਮੈਂ ਕਹਿੰਦਾ ਜੀ, ਗੱਲ ਹੀ ਕੋਈ ਨਹੀਂ ਕਰਨ ਵਾਲੀ। ਮੈਂ ਰਾਤੀ ਆਇਆ ਇੱਥੇ, ਵੇਖਿਆ ਆਣ ਕੇ, ਇੰਨਾ ਬੁਰਾ ਹਾਲ ਹੈ, ਇਹਦੇ ਵਿੱਚ ਕੋਈ ਨਾ ਕੋਈ ਬੰਦਾ ਡਿੱਗ ਸਕਦਾ ਇੱਥੇ।
ਡਿੱਗੇ ਵੀ ਆ, ਹੋਈਆਂ ਵੀ ਆ ਦੁਰਘਟਨਾਵਾਂ।
ਚਲੋ, ਇਹ ਤਾਂ ਨਹੀਂ ਹੁਣ ਮੈਨੂੰ ਪਤਾ, ਪਰ ਇਹ ਹੈ ਵੀ ਮੈਂ ਇੱਕ ਦੋ ਦਿਨ ਚ ਇਹਨੂੰ ਜੰਗਲੇ ਨੂੰ ਲਵਾ ਦੇਣਾ ਬਸ।